ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜੀ ਆਇਆਂ ਨੂੰ ਇੱਕ ਨਵੇਂ ਬਲੌਗ ਵਿੱਚ। ਅੱਜ ਦਾ ਬਲੌਗ ਸਾਈਕਲ ਤੇ ਹੀ ਹੈ। ਫਿਰ ਦੁਬਾਰਾ ਰਾਈਡ ਸ਼ੁਰੂ ਕਰ ਦਿੱਤੀ ਹੈ। ਇਸ ਟਾਈਮ ਨੈਸ਼ਨਲ ਹਾਈਵੇ ਚੁਤਾਲੀ ਦੇਖ ਰਹੇ ਹਾਂ, ਭੋਗਪੁਰ ਸਾਈਡ ਨੂੰ ਜਾ ਰਹੇ ਹਾਂ। ਕਿੱਥੇ ਤੱਕ ਜਾ ਹੋ ਰਿਹਾ ਅੱਜ ਦੇਖਦੇ ਹਾਂ, ਸਭ ਕੁਝ ਸਾਂਝਾ ਕਰਦੇ ਹਾਂ ਤੁਹਾਡੇ ਨਾਲ, ਬਣੇ ਰਹੋ ਇਸੇ ਤਰ੍ਹਾਂ। ਅਸੀਂ ਟਾਂਡੇ ਪਹੁੰਚ ਚੁੱਕੇ ਹਾਂ। ਇੱਧਰਲੀ ਸਾਈਡ ਸਰਕਾਰੀ ਕਾਲਜ ਟਾਂਡਾ ਉੜਮੁੜ। ਸਵੇਰ ਦਾ ਬਹੁਤ ਵਧੀਆ ਖੂਬਸੂਰਤ ਨਜ਼ਾਰਾ। ਟਾਈਮ ਹੋ ਗਿਆ ਛੇ ਵੱਜ ਕੇ ਵੀਹ ਮਿੰਟ। ਦਿੱਲੀ ਚਾਰ ਸੌ ਪੰਦਰਾਂ ਕਿਲੋਮੀਟਰ, ਅੰਬਾਲਾ ਦੋ ਸੌ ਸੋਲਾਂ, ਜਲੰਧਰ ਬਤਾਲੀ ਕਿਲੋਮੀਟਰ, ਨੈਸ਼ਨਲ ਹਾਈਵੇ ਚੁਤਾਲੀ। ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ Chalang, Chalang toll plaza, National Highway Authority of India toll plaza. Bhogpur ਤੋਂ ਪਹਿਲਾਂ ਹੀ ਰੇਲਵੇ ਟਰੈਕ ਆਪਣੇ ਖੱਬੇ ਹੱਥ ਆ ਜਾਂਦਾ। ਭੋਗਪੁਰ ਹੁਣ ਇੱਥੋਂ ਅਸੀਂ ਕਰਾਂਗੇ ਵਾਪਸੀ।
ਇੱਧਰ ਨੂੰ। ਜੰਮੂ ਇੱਕ ਸੌ ਤਰਾਨਵੇਂ ਕਿਲੋਮੀਟਰ, ਪਠਾਨਕੋਟ ਤਿਰਾਸੀ, ਟਾਂਡਾ ਤੇਰਾਂ ਕਿਲੋਮੀਟਰ। ਟੋਲ ਪਲਾਜ਼ਾ ਕ੍ਰਾਸ ਕਰਨ ਲੱਗੇ ਹਾਂ। ਵੱਡੀ ਗੱਡੀ ਦਾ ਇੱਕ ਸੌ ਸੱਤਰ ਰੁਪਈਏ ਤੇ ਛੋਟੀ ਦੇ ਇੱਕ ਸੌ ਪੰਜ। ਬਹੁਤ ਮਹਿੰਗਾ ਕਰਤਾ ਟੋਲ ਪਲਾਜ਼ਾ। ਤੇ ਸਾਡੇ ਸਾਈਕਲ ਨੂੰ ਕੁਛ ਵੀ ਨਹੀਂ, ਫ੍ਰੀ। ਸੱਜੇ ਹੱਥ ਨੂੰ ਰੋਡ ਹੁਸ਼ਿਆਰਪੁਰ, ਚੰਡੀਗੜ੍ਹ, ਰੋਪੜ, ਇਹ ਰੋਡ ਸਿੱਧੀ ਚਲੀ ਜਾਂਦੀ ਹੈ। ਟਾਂਡਾ ਸਿੱਧੀ ਰੋਡ ਪਠਾਨਕੋਟ, ਜੰਮੂ ਕਸ਼ਮੀਰ, ਨੈਸ਼ਨਲ ਹਾਈਵੇ। ਇਸ ਟਾਈਮ ਖੁੱਡਾ ਕਰਾਲਾ ਪਹੁੰਚ ਚੁੱਕੇ ਹਾਂ। ਇੱਥੋਂ ਰਾਈਟ ਆਪਣੇ ਪਿੰਡ ਨੂੰ ਸਿੱਧੇ ਜਾਵਾਂਗੇ। ਇਸ ਸਾਈਡ ਤੋਂ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਮਿਲਦੇ ਹਾਂ ਨਵੇਂ ਬਲੌਗ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।